ਅਸਲਾਮ ਵਾਲੇਕੁਮ ਜੀ, ਕੀ ਹਾਲ ਹੈ? ਠੀਕ ਠਾਕ ਹੋ? ਤੇ ਜਿਵੇਂ ਤੁਹਾਨੂੰ ਪਤਾ ਹੈ ਜੀ, ਇੱਕ ਸਾਡਾ ਭਰਾ ਸਾਨੂੰ ਛੱਡ ਕੇ ਦੁਨੀਆ ਤੋਂ ਚਲਾ ਗਿਆ। ਤੇ ਅੱਜ ਦੀ ਦਿਹਾੜੀ ਬੜੀ ਇੱਕ ਦੁੱਖਨਾਕ ਇੱਕ ਦਿਹਾੜੀ ਹੈ। ਤੇ ਇਸ ਟਾਈਮ ਉਹਦੇ ਨਾਲ ਉਹਦੇ ਘਰ ਵਾਲਿਆਂ ਤੇ ਕੀ ਬੀਤ ਰਹੀ ਹੈ, ਉਹ ਉਹੀ ਹੀ ਜਾਣ ਸਕਦੇ ਨੇ ਤੇ ਜਾਂ ਜਿਨ੍ਹਾਂ ਦੇ ਛੱਡ ਕੇ ਚਲੇ ਗਏ ਨੇ ਉਹ ਜਾਣ ਸਕਦੇ ਨੇ। ਆਓ ਵੀਡੀਓ ਵੇਖਦੇ ਹਾਂ, ਫਿਰ ਗੱਲ ਕਰਦੇ ਹਾਂ ਬਾਅਦ ਵਿੱਚ।
ਜਿਹੜੀਆਂ ਨੇ ਉਹ ਜ਼ਰੂਰ ਇਸ ਵਕਤ ਯਾਦ ਜਿਹੜੀਆਂ ਨੇ ਉਹ ਆ ਰਹੀਆਂ ਨੇ ਔਰ ਜਿਹੜੇ ਹੋਰ ਪਿੰਡ ਦੇ ਲੋਕ ਵਸਨੀਕ ਹੈਗੇ ਨੇ, ਅਸੀਂ ਜ਼ਰੂਰ ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਅ, ਅ, ਬਾਪੂ ਜੀ, ਤੁਸੀਂ ਇਸੇ ਪਿੰਡ ਦੇ ਹੈਗੇ ਹੋ ਜੀ ਕਿ
ਨਾਲ ਵਾਲਾ ਪਿੰਡ ਹੀ ਹੈ, ਸਿੱਧਵਾਂ ਕਲਾਂ ਪਿੰਡ ਹੈ ਜੀ। ਹਾਂ ਹਾਂਜੀ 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 ਹਾਂਜੀ।
ਸਿੱਧਵਾਂ ਕਲਾਂ ਤੋਂ ਆਏ ਹੋ। ਕਿੱਦਾਂ ਦਾ ਅ, ਪਿਆਰ ਸੀਗਾ ਤੁਹਾਡਾ ਰਾਜਵੀਰ ਹਨਾ ਨਾਲ, ਕਿਸ ਤਰੀਕੇ ਦੇ ਨਾਲ ਦੇ, ਅ, ਕ- ਸਾਰਿਆਂ ਨਾਲ ਪਿੰਡ 'ਚ ਵਿਚਰਦੇ ਸੀ? ਕਿਉਂਕਿ ਔਰ ਖਾਸ ਕਰ ਉਹ ਨੌਜਵਾਨ ਜੋ ਸ਼ਾਇਦ ਇਹਨਾਂ ਪਿੰਡ ਦੀਆਂ ਗਲੀਆਂ 'ਚ ਖੇਡਿਆ, ਇੱਥੇ ਵੱਡਾ ਹੋਇਆ ਔਰ ਅੱਜ ਅ, ਇਹ ਅ, ਸਮਾਂ ਆ ਗਿਆ।
ਰਾਜਵੀਰ ਬਹੁਤ ਵਧੀਆ ਸੀ ਬੱਚਾ ਜੀ। ਪਹਿਲਾਂ ਤੋਂ ਸਾਡੇ ਤਾਂ ਮਤਲਬ ਇੱਥੇ ਨਾਲ, ਕਿਉਂਕਿ ਨਾਲ ਵਾਲਾ ਗੁਆਂਢ ਆ, ਮੇਰੇ ਦੋਸਤ ਨੇ, ਤੇ ਮੇਰਾ ਵੀ ਇਹਨਾਂ ਦੇ ਨਾਲ ਇਵੇਂ ਪਿਆਰ ਸੀ। ਇਹਨਾਂ ਦੇ ਫਾਦਰ ਸਾਹਿਬ ਉਹਨਾਂ ਨਾਲ ਬਹੁਤ ਵਧੀਆ ਪਿਆਰ ਸੀ, ਸਰਦਾਰ ਸਰਦਾਰ ਕਰਮਜੀਤ ਸਿੰਘ ਕਰਮ ਸਿੰਘ ਉਹਨਾਂ ਨਾਲ, ਤੇ ਬਹੁਤ ਵਧੀਆ ਹੋਣਹਾਰ ਬੱਚਾ ਸੀ ਤੇ ਪਹਿਲਾਂ ਤੋਂ ਹੀ ਪੂਰਾ ਟੈਲੈਂਟਡ ਸੀਗਾ ਹਨਾ। ਬਚਪਨ ਤੋਂ ਇਹਨੂੰ ਗਾਉਣ ਦਾ ਸ਼ੌਕ ਸੀਗਾ ਤੇ ਤੂੰਬੀ ਲੈ ਕੇ ਮਤਲਬ ਇਹਨੇ ਆਪ ਗਾਉਂਦਾ ਰਹਿਣਾ, ਜਾਂ ਇੱਥੇ ਵਿਆਹ ਦੇ ਵਿੱਚ ਸਾਡੇ ਪ੍ਰੋਗਰਾਮ ਹੁੰਦੇ ਸੀ, ਜਿੱਥੇ ਮੇਰੇ ਸੱਜਣਾ ਦੋਸਤ ਰਾਜੂ ਹੁਣੀ ਕੋ- ਜਿਹੜੇ ਅ, ਮੌਜੂਦਾ ਸਰਪੰਚ ਨੇ, ਉਹਨਾਂ ਦੇ ਪਰਿਵਾਰ ਦੇ ਵਿੱਚ, ਤਾਂ ਇਹਨੇ ਜਾਗੋ ਦੇ ਉੱਤੇ ਮਤਲਬ ਉਵੇਂ ਪੰਜਾਬੀ ਕਲਚਰ ਵਾਂਗੂ, ਕਿਉਂਕਿ ਪਹਿਲਾਂ ਕਾਲਜ ਦੇ ਵਿੱਚ ਬੋਲੀਆਂ ਵਗੈਰਾ ਪਾਉਂਦਾ ਸੀ, ਉਵੇਂ ਇਹਨੇ ਛੈਣੇ ਦੇ ਨਾਲ, ਉਹ ਚਮਟੇ ਦੇ ਨਾਲ ਸਾਰਾ ਉਵੇਂ ਮਤਲਬ ਅ, ਬੋਲੀਆਂ ਬਾਲੀਆਂ ਪਾਉਣੀਆਂ, ਪੂਰਾ ਮਤਲਬ ਸਾਰਾ ਕਰਦਾ ਸੀ ਜੀ। ਬਹੁਤ ਬਹੁਤ ਵਧੀਆ ਬੱਚਾ ਸੀ ਜੀ। ਇੱਥੇ ਪਿੰਡ ਦੇ ਵਿੱਚ ਵੀ ਸਾਰੇ ਬੱਚਿਆਂ ਦੇ ਨਾਲ ਬੱਚਿਆਂ ਵਰਗਾ ਸੀ, ਬਜ਼ੁਰਗਾਂ ਦੇ ਨਾਲ ਬਜ਼ੁਰਗਾਂ ਵਰਗਾ, ਬਹੁਤ ਵਧੀਆ ਨਿਆਣਾ ਸੀ। ਬਹੁਤ ਵੱਡਾ ਘਾਟਾ ਪਿਆ ਜੀ, ਨਹੀਂ ਪੂਰ ਹੋਣਾ ਉਹ ਇੰਨਾ ਘਾਟਾ ਤਕੜਾ।
ਬਿਲਕੁਲ।
ਖਾਸ ਕਰਕੇ ਨੌਜਵਾਨਾਂ ਦੀ ਗੱਲ ਕਰੀਏ ਤਾਂ ਨੌਜਵਾਨ ਬਹੁਤ ਜ਼ਿਆਦਾ ਰਾਜਵੀਰ ਨੂੰ ਫੋਲੋ ਕਰਦੇ ਸੀ ਉਸ ਦੀ ਪਰਸਨੈਲਿਟੀ ਕਰਕੇ, ਖਾਸ ਕਰ ਹੈ ਨਾ ਜਿਸ ਤਰੀਕੇ ਦਾ ਅ, ਜੋ ਇੱਕ ਸੋਹਣਾ ਸਰਦਾਰ ਕਿਹਾ ਜਾਂਦਾ ਸੀਗਾ ਰਾਜਵੀਰ ਜਵੰਦਾ ਨੂੰ, ਉਸ ਪਰਸਨੈਲਿਟੀ ਲੱਗਦਾ ਕਿ ਉਹ ਵੀ ਇੱਕ ਕਿਤੇ ਨਾ ਕਿਤੇ ਇੱਕ ਵੱਡਾ ਘਾਟਾ ਉਹਨਾਂ ਨੂੰ।
ਅੱਛਾ ਜੀ, ਮੈਂ ਇੱਥੇ ਕੁਝ ਕਹਿਣਾ ਚਾਹਾਂਗਾ। ਵਾਕਿਆ ਹੀ ਉਹਦੇ ਜਿੰਨੇ ਵੀ ਸੌਂਗ ਨੇ ਨਾ, ਅਸੀਂ ਮੈਂ ਖੁਦ ਵੀ ਸੁਣਦੇ ਹਾਂ। ਤੇ ਇੱਕ ਸੌਂਗ ਸੀ ਉਹਦਾ ਜੋਗੀਆ ਮਿੱਟੀ ਨਾ ਫਰੋਲ, ਤੇ ਅੱਜ ਉਹ ਗਾਣਾ ਉਹਦੇ ਤੇ ਹੀ।
ਨੌਜਵਾਨਾਂ ਨੂੰ ਵੀ ਜੋ ਸੇਧ ਮਿਲਦੀ ਸੀ ਉਸ ਦਾ ਵੀ।
ਨਹੀਂ, ਬਹੁਤ ਅ, ਨੌਜਵਾਨਾਂ ਦਾ ਤਾਂ ਜਿਹੜਾ ਸੀਗਾ ਜੀ, ਉਹਨਾਂ ਲਈ ਤਾਂ ਰੋਲ ਮਾਡਲ ਸੀਗਾ ਔਰ ਵੱਡਿਆਂ ਲਈ ਵੀ ਸੀ। ਜਿਹੜੇ ਉਹਦੇ ਗੀਤ ਆ ਸਾਰੇ ਉਹਨਾਂ ਨੇ ਮਤਲਬ ਸਾਰੇ ਹੀ ਹਰ ਇੱਕ ਕੈਟਾਗਰੀ ਦੇ ਮਤਲਬ ਹੈਗੇ ਆ, ਜਿਵੇਂ ਅ, ਭਰਾਵਾਂ ਲਈ ਹੈਗਾ, ਆਪਣਾ ਮਾਂ ਪੁੱਤ ਦੇ ਰਿਸ਼ਤੇ ਲਈ ਆ, ਬਾਪ ਅ, ਬੇਟੇ ਦੇ ਰਿਸ਼ਤੇ ਲਈ ਆ, ਜਾਂ ਬੱਚੀਆਂ ਦੇ ਲਈ ਆ, ਸਾਰਿਆਂ ਲਈ ਹੋਈ ਸੀ। ਸਾਰੇ ਹੀ ਉਹਦੇ ਮਤਲਬ ਜਿਵੇਂ ਹੈਗੇ ਆ ਨਾ ਬੱਚੇ, ਬਚ- ਅ, ਛੋਟੇ ਬੱਚੇ ਤੋਂ ਲੈ ਕੇ ਆਪਾਂ ਕਹਿੰਦੇ ਆ ਅੱਠ ਦਸ ਸਾਲ ਦੇ ਤੋਂ ਲੈ ਕੇ ਤੇ ਮਤਲਬ ਵੱਡੇ ਬੰਦਿਆਂ ਤੱਕ ਵੀ, ਸਿਆਣੀ ਉਮਰ ਦੇ, ਸਾਡੀ ਉਮਰ ਦੇ ਵੀ ਸਾਰੇ ਉਹਨੂੰ ਸੁਣਦੇ ਸੀ, ਕਿਉਂਕਿ ਸਾਹਿਤਕ ਗੀਤ ਗਾਉਂਦਾ ਸੀ, ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲੇ ਗੀਤ ਗਾਉਂਦਾ ਸੀ। ਹਾਲੇ ਤੱਕ ਮੈਨੂੰ ਲੱਗਦਾ ਕੋਈ ਵੀ ਉਹਦਾ ਗਾਣਾ ਇਹੋ ਜਿਹਾ ਨਹੀਂ ਹੋਣਾ ਜਿਹਦੇ ਤੇ ਕਿਸੇ ਨੇ ਇਤਰਾਜ਼ ਕੀਤਾ ਹੋਵੇ।
ਸੋ ਅ, ਇੱਧਰ ਹੋਰ ਵੀ ਕੁਝ ਪਿੰਡ ਵਾਸੀ ਮੌਜੂਦ ਨੇ। ਕੋਈ ਐਸੀ ਗੱਲ ਜਿਹੜੀ ਹੈ ਰਾਜਵੀਰ ਦੀ ਤੁਹਾਨੂੰ ਯਾਦ ਆਉਂਦੀ ਹੋਵੇ, ਫਿਰ ਭਾਵੇਂ ਉਹ ਬਚਪਨ ਦੀ ਹੋਵੇ ਜਾਂ ਫਿਰ ਅ, ਉਸ ਸਮੇਂ ਦੀ ਹੋਵੇ ਜਦੋਂ ਕਾਲਜ ਪੜ੍ਹਨ ਜਾਇਆ ਕਰਦੇ ਸੀ ਜਾਂ ਫਿਰ ਗਾਇਕੀ ਜਿਹਦਾ ਜਦੋਂ ਸਫ਼ਰ ਸ਼ੁਰੂ ਕੀਤਾ, ਕੋਈ ਅਜਿਹੀ ਗੱਲ ਯਾਦ ਆਉਂਦੀ?
ਅਹ ਦੇਖੋ ਜੀ, ਐਕਚੁਅਲੀ ਸਾਡਾ ਬੱਚਾ ਸੀਗਾ ਸਾਡੀ ਹਾਣ ਤੋਂ, ਕਿਉਂਕਿ ਅਸੀਂ ਉਹਨਾਂ ਦੇ ਫਾਦਰ ਦੇ ਅਹ, ਨਾਲ ਦੇ ਹਾਣ ਦੇ ਹੀ ਹੈਗੇ ਆ ਜੀ। ਅਹ, ਬੱਚਾ ਸੀਗਾ, ਇਸ ਕਰਕੇ ਕਾਲਜ ਦੇ ਨਾਲ ਤਾਂ ਸਾਡੇ ਨਾਲ ਨਹੀਂ, ਪਰ ਹਾਂ ਇਲਾਕੇ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਉਹਦਾ ਬੜਾ ਪਿਆਰ ਸੀਗਾ, ਨਾਂ ਸੀਗਾ, ਸਾਨੂੰ ਮਾਣ ਸੀਗਾ, ਪ੍ਰਾਊਡ ਸੀ। ਅਸੀਂ ਇਲਾਕੇ ਨੂੰ ਪ੍ਰਾਊਡ ਕਰ ਜਿੱਥੇ ਵੀ ਅਸੀਂ ਬਾਹਰ ਅੰਦਰ ਜਾਂਦੇ ਹਾਂ, ਬਾਹਰ ਜਾਂਦੇ ਹਾਂ ਜਾਂ ਕਿਤੇ ਆ। ਮੈਂ ਏਅਰ ਫੋਰਸ ਦੇ ਵਿੱਚ ਜੌਬ ਕੀਤੀ ਆ, ਉੱਥੇ ਵੀ ਸਾਨੂੰ ਬੜਾ ਮਾਣ ਹੁੰਦਾ ਸੀ ਕਿ ਜਦੋਂ ਸਾਡੇ ਇਲਾਕੇ ਦਾ ਮੁੰਡਾ, ਇਸ ਇਲਾਕੇ ਦਾ ਬੱਚਾ ਸੋਹਣਾ ਸੁਨੱਖਾ, ਰੱਬ ਨੇ ਕਿਸੇ ਚੀਜ਼ ਦੀ ਘਾਟ ਰੱਖੀ ਨਹੀਂ, ਕਲਾ ਨਹੀਂ, ਸੁਨੱਖਿਆ ਨਹੀਂ, ਕੋਈ ਉਹਦੇ ਵਿੱਚ ਪਰਮਾਤਮਾ ਨੇ ਕੋਈ ਘਾਟ ਰੱਖੀ ਨਹੀਂ ਸੀਗੀ। ਸ਼ਾਇਦ ਇਹੀ ਕਾਰਨ ਹੈ ਕਿ ਪਰਮਾ ਨਜ਼ਰਾਂ ਖਾ ਗਈਆਂ, ਨਜ਼ਰਾਂ ਲੱਗ ਗਈਆਂ ਉਹਨੂੰ ਜੀ।
ਨਜ਼ਰਾਂ ਖਾ ਗਈ।
ਔਰ ਮਾਣ ਆ ਜੀ ਸਾਨੂੰ, ਮਾਣ ਜਿੰਦਾ ਰਹੂਗਾ ਸਾਡੇ ਦਿਲਾਂ ਦੇ ਵਿੱਚ। ਉਹਦਾ ਉਹਦਾ ਚਿਹਰਾ, ਉਹਦਾ ਸੁਨੱਖਾ ਚਿਹਰਾ, ਉਹਦੇ ਗੀਤ, ਉਹਦੇ ਸੱਭਿਆਚਾਰਕ ਗੀਤ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਜਿਉਂਦੇ ਰਹਿਣਗੇ, ਉਹ ਕਦੇ ਭੁੱਲਣ ਵਾਲੇ ਨਹੀਂ ਹੈਗੇ। ਠੀਕ ਹੈ ਜੀ।
ਠੀਕ। ਸੋ ਤੁਸੀਂ ਸੁਣਿਆ ਕਿ ਪਿੰਡ ਵਾਲੇ ਕਿਸ ਤਰੀਕੇ ਨਾਲ, ਜਾਂ ਖਾਸ ਕਰਕੇ ਅ, ਕੋਈ ਜ਼ਰੂਰੀ ਨਹੀਂ ਕਿ ਉਹ ਇਸੇ ਪਿੰਡ ਦੇ ਨੇ ਜਾਂ ਫਿਰ ਨਜ਼ਦੀਕੀ ਪਿੰਡ ਦੇ, ਉਹਨਾਂ ਦੇ ਪਿਤਾ ਦੇ ਰਿਸ਼ਤੇਦਾਰ, ਕਿਉਂਕਿ ਉਹਨਾਂ ਦੇ ਪਿਤਾ ਵੀ ਅ, ਬੀਤੇ ਸਮੇਂ ਦੇ ਵਿੱਚ ਜਿਹੜਾ ਉਹ ਦੁਨੀਆ 'ਚ ਨਹੀਂ ਰਹੇ ਸੀ ਔਰ ਕਾਫੀ ਵੱਡੀ ਜ਼ਿੰਮੇਵਾਰੀ ਜਿਹੜੀ ਰਾਜਵੀਰ ਜਵੰਦਾ ਦੇ ਉੱਤੇ ਸੀਗੀ। ਔਰ ਅ, ਜੋ ਤਸਵੀਰਾਂ ਇਸ ਵਕਤ ਅ, ਕਹਿ ਸਕਦੇ ਹਾਂ ਕਿ ਗਮ ਨਾਲ ਭਰੀਆਂ ਤਸਵੀਰਾਂ ਜਿਹੜੀਆਂ ਨੇ ਉਹ ਇਸ ਵਕਤ ਰਾਜਵੀਰ ਜਵੰਦਾ ਦੇ ਉਸ ਪਿੰਡ ਤੋਂ ਆ ਰਹੀਆਂ ਨੇ ਜਿੱਥੇ ਸ਼ਾਇਦ ਉਹ ਵੱਡਾ ਹੋਇਆ, ਖੇਡਿਆ, ਪਰ ਅੱਜ ਪਿੰਡ ਦੇ ਲੋਕ ਜਿਹੜੇ ਨੇ ਉਹ ਇਕੱਠੇ ਹੋ ਕੇ ਅੰਤਿਮ ਵਿਦਾਈ ਦੇਣ ਲਈ ਜਿਹੜੀ ਹੈ ਉਹ ਰਾਜਵੀਰ ਜਵੰਦਾ ਨੂੰ ਇੱਥੇ ਪਹੁੰਚੇ ਨੇ।
ਜੀ, ਰਾਜਵੀਰ ਜਿਸ ਪਿੰਡ ਵਿੱਚ ਖੇਡਿਆ, ਪਲਿਆ, ਵੱਡਾ ਹੋਇਆ ਤੇ।
ਜੀ ਕੁਲਦੀਪ।
ਜੀ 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 ਅੱਜ ਦੀ ਆਪਣੀ ਨਿਊਜ਼। ਦੁੱਖ ਤੇ ਵਾਕਿਆ ਹੀ ਬੜਾ ਹੈ ਇੱਥੋਂ ਦੇ ਪੰਜਾਬੀਆਂ ਨੂੰ ਤੇ ਇੱਥੋਂ ਦੇ ਪੰਜਾਬੀਆਂ ਨੂੰ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ।